ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਹੈਗੀ ਇੱਕ ਅਜਿਹੇ ਪਲਾਂਟ ਨੂੰ ਲੈ ਕੇ ਜੋ ਕਿ ਤੁਹਾਡੇ ਗਾਰਡਨ ਦੇ ਵਿੱਚ ਹੋਣਾ ਬਹੁਤ ਹੀ ਜ਼ਰੂਰੀ ਹੈ। ਤੇ ਦੋਸਤੋ, ਉਹ ਪਲਾਂਟ ਹੈਗਾ ਜੀ ਸਟੀਵੀਆ। ਇਹਨੂੰ ਇੰਗਲਿਸ਼ ਦੇ ਵਿੱਚ ਆਪਾਂ ਸਟੀਵੀਆ ਕਹਿ ਦਿੰਦੇ ਆ ਤੇ ਪੰਜਾਬੀ ਦੇ ਵਿੱਚ ਇਹਨੂੰ ਮਿੱਠੀ ਪੱਤੀਆਂ ਵਾਲਾ ਪਲਾਂਟ ਕਹਿੰਦੇ ਆ। ਇਹਦੇ ਜਿਹੜੇ ਪੱਤੇ ਹੁੰਦੇ ਆ ਉਹ ਮਿੱਠੇ ਹੁੰਦੇ ਆ। ਤੇ ਦੋਸਤੋ, ਇਹਦੇ ਜਿਹੜੇ ਪੱਤੇ ਆ ਇਹ ਬਿਲਕੁਲ ਤੁਲਸੀ ਦੀ ਵਾਂਗ ਜਾਂ ਪੁਦੀਨੇ ਦੇ ਵਾਂਗ ਦੇਖੋਗੇ ਤੁਸੀਂ। ਤੇ ਦੋਸਤੋ, ਜਿਨ੍ਹਾਂ ਨੂੰ ਡਾਇਬਟੀਜ਼ ਯਾਨੀ ਕਿ ਸ਼ੂਗਰ ਆ ਜਾਂ ਜਿਨ੍ਹਾਂ ਦਾ ਬੀਪੀ ਬਹੁਤ ਜ਼ਿਆਦਾ ਵੱਧਦਾ ਹੈ, ਉਹਨਾਂ ਲਈ ਇਹ ਪਲਾਂਟ ਬਹੁਤ ਹੀ ਫਾਇਦੇਮੰਦ ਹੈ। ਤੁਸੀਂ ਇਹਦੀਆਂ ਪੱਤੀਆਂ ਯੂਜ਼ ਕਰ ਸਕਦੇ ਹੋ, ਇੱਦਾਂ ਤੋੜ ਕੇ ਵੀ ਯੂਜ਼ ਕਰ ਸਕਦੇ ਹੋ ਤੇ ਇਹਨਾਂ ਪੱਤੀਆਂ ਨੂੰ ਸੁਕਾ ਕੇ ਵੀ ਯੂਜ਼ ਕਰ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਇਹਦੇ ਪੱਤੇ ਨੂੰ ਟੇਸਟ ਕਰਕੇ ਦੇਖੋਗੇ, ਪੱਤੇ ਇਹਦੇ ਬਿਲਕੁਲ ਜੋ ਹੈ ਮਿੱਠੇ ਹੁੰਦੇ ਆ। ਇਹਨਾਂ ਪੱਤਿਆਂ ਨੂੰ ਤੁਸੀਂ ਚੀਨੀ ਦੀ ਜਗ੍ਹਾ ਯੂਜ਼ ਕਰ ਸਕਦੇ ਹੋ। ਚੀਨੀ ਦੇ ਮੁਕਾਬਲੇ ਇਹ ਪੱਤੇ 30 ਗੁਣਾ ਜ਼ਿਆਦਾ ਮਿੱਠੇ ਹੁੰਦੇ ਆ। ਤੇ ਦੋਸਤੋ, ਇਸ ਪੌਦੇ ਦੀ, ਇਸ ਪਲਾਂਟ ਦੀ ਜਿਹੜੀ ਹਾਈਟ ਹੈ ਉਹ ਤਕਰੀਬਨ 2.5 ਫੁੱਟ ਤੱਕ ਇਹ ਪੌਦਾ ਜਾਂਦਾ ਹੈ। ਤੇ ਇਸ ਪੌਦੇ ਲਈ ਮਿੱਟੀ ਕਿਵੇਂ ਤਿਆਰ ਕਰਨੀ ਆ ਉਹ ਮੈਂ ਤੁਹਾਨੂੰ ਦੱਸ ਦਿੰਦੀ ਆ ਤੇ ਤੁਹਾਨੂੰ ਮੈਂ ਲਗਾ ਕੇ ਵੀ ਦਿਖਾਉਂਗੀ ਕਿ ਕਿਵੇਂ ਲਗਾਉਣਾ ਹੈ। ਦੋਸਤੋ, ਇਸ ਪਲਾਂਟ ਨੂੰ ਲਗਾਉਣ ਲਈ ਮੇਰੇ ਕੋਲ 12 ਬਾਈ 12 ਦਾ ਗਰੋ ਬੈਗ ਹੈ। ਤੁਹਾਡੇ ਕੋਲ ਕੋਈ ਵੀ ਗਰੋ ਬੈਗ ਜਾਂ ਗਮਲਾ ਜਿਹਦੀ ਹਾਈਟ 12 ਬਾਈ 12 ਹੋਵੇ, ਚੌੜਾਈ ਦੇ ਵਿੱਚ ਉਹ ਜਿੰਨਾ ਮਰਜ਼ੀ ਹੋਵੇ, ਤੁਸੀਂ ਇਹਨੂੰ ਲਗਾ ਸਕਦੇ ਹੋ। ਤੇ ਦੋਸਤੋ, ਇੱਕ ਚੀਜ਼ ਹੋਰ, ਇਹਨੂੰ ਤੁਸੀਂ ਐਦਾਂ ਕਟਿੰਗ ਕਰਕੇ ਵੀ ਲਗਾ ਸਕਦੇ ਹੋ ਤੇ ਇਹਦੇ ਵਿੱਚ ਅੰਦਰ ਹੀ ਅੰਦਰ ਰੂਟਸ ਬਣਦੀਆਂ ਰਹਿੰਦੀਆਂ, ਜਿਵੇਂ ਪੁਦੀਨੇ ਦੇ ਵਿੱਚ ਬਣਦੀਆਂ, ਤੁਸੀਂ ਉੱਦਾਂ ਵੀ ਇਹਨੂੰ ਲਗਾ ਸਕਦੇ ਹੋ। ਦੋਸਤੋ, ਸਟੀਵੀਆ ਦਾ ਪਲਾਂਟ ਲਗਾਉਣ ਲਈ ਮਿੱਟੀ ਆਪਾਂ ਕਿਸ ਤਰ੍ਹਾਂ ਤਿਆਰ ਕਰਨੀ ਹੈ, ਆਓ ਦੇਖੀਏ। ਇੰਨੀ ਕੁਆਂਟੀਟੀ ਮੇਰੇ ਕੋਲ ਮਿੱਟੀ ਦੀ ਹੈ ਤੇ ਇਹਦੇ ਵਿੱਚ ਇੰਨੀ ਕੁਆਂਟੀਟੀ ਮੈਂ ਗੋਹੇ ਦੀ ਖਾਦ ਦੀ ਐਡ ਕਰੂੰਗੀ। ਤੇ ਦੋਸਤੋ, ਇਹਦੇ ਵਿੱਚ 2 ਤੋਂ 3 ਮੁੱਠੀ ਮੈਂ ਪਾਉਂਗੀ ਨੀਮ ਖਲੀ ਦੀ ਖਾਦ ਤੇ ਇਸ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਦੋਸਤੋ, ਮਿੱਟੀ ਮੇਰੀ ਪ੍ਰੋਪਰ ਮਿਕਸ ਹੋ ਚੁੱਕੀ ਹੈ ਜੀ। ਤੇ ਦੋਸਤੋ, ਇਹ ਮੇਰੇ ਕੋਲ ਹੈਗਾ ਜੀ 12 ਬਾਈ 12 ਦਾ ਗਰੋ ਬੈਗ ਤੇ ਇਹਦੇ ਵਿੱਚ ਮੈਂ ਸੁੱਕੇ ਪੱਤੇ ਪਾ ਲਏ ਆ, ਜਿਸ ਨਾਲ ਕਿ ਆਪਣੀ ਮਿੱਟੀ ਘੱਟ ਲੱਗੂਗੀ ਤੇ ਇਹ ਜਿਹੜੇ ਪੱਤੇ ਆ ਅੱਗੇ ਜਾ ਕੇ ਖਾਦ ਦਾ ਕੰਮ ਕਰਨਗੇ। ਤੇ ਹੁਣ ਆਪਾਂ ਗਰੋ ਬੈਗ ਦੇ ਵਿੱਚ ਮਿੱਟੀ ਪਾਵਾਂਗੇ ਜੀ। ਦੋਸਤੋ, ਗਰੋ ਬੈਗ ਦੇ ਵਿੱਚ ਮੈਂ ਮਿੱਟੀ ਪਾ ਲਈ ਹੈ। ਬੂਟਾ ਲਗਾਉਣ ਤੋਂ ਪਹਿਲਾਂ ਮੈਂ ਇਹਦੇ ਵਿੱਚ ਥੋੜਾ ਜਿਹਾ ਪਾਉਂਗੀ ਜੀ ਫੰਗੀਸਾਈਡ, ਕਿਉਂਕਿ ਬਰਸਾਤੀ ਸੀਜ਼ਨ ਦੇ ਕਰਕੇ ਆਪਣੇ ਬੂਟਿਆਂ 'ਚ ਨਮੀ ਰਹਿੰਦੀ ਆ, ਆਪਾਂ ਉਸ ਦੇ ਲਈ ਫੰਗੀਸਾਈਡ ਪਾਵਾਂਗੇ। ਤੇ ਉਸ ਤੋਂ ਬਾਅਦ ਮੈਂ ਲਗਾਉਂਗੀ ਜੀ ਇਹਦੇ ਵਿੱਚ ਇਹ ਸਟੀਵੀਆ ਦਾ ਪਲਾਂਟ। ਇਹ ਆਪਾਂ ਲਗਾ ਦਾਂਗੇ ਜੀ ਇਸ ਤਰ੍ਹਾਂ ਤੇ ਇਹਦੇ ਉੱਤੇ ਮੈਂ ਹੋਰ ਮਿੱਟੀ ਪਾਉਂਗੀ ਤਾਂ ਕਿ ਇਹ ਚੰਗੀ ਤਰ੍ਹਾਂ ਢੱਕਿਆ ਜਾਵੇ ਮੇਰਾ ਪਲਾਂਟ। ਦੋਸਤੋ, ਪਲਾਂਟ ਲਗਾਉਣ ਤੋਂ ਬਾਅਦ ਮੈਂ ਇਹਨੂੰ ਲੋੜ ਅਨੁਸਾਰ ਪਾਣੀ ਦਊਂਗੀ। ਦੋਸਤੋ, ਆਪਾਂ ਇਸ ਪਲਾਂਟ ਨੂੰ ਅਜਿਹੀ ਥਾਂ ਰੱਖਾਂਗੇ ਜਿੱਥੇ 5 ਤੋਂ 6 ਘੰਟੇ ਦੀ ਧੁੱਪ ਲੱਗਦੀ ਹੋਵੇ। ਤੇ ਦੋਸਤੋ, ਇਸ ਦਾ ਇੱਕ ਹੋਰ ਵੀ ਬਹੁਤ ਵਧੀਆ ਬੈਨੀਫਿਟ ਹੈ ਕਿ ਤੁਸੀਂ ਜੇਕਰ ਤੁਹਾਡੇ ਵਾਲਾਂ ਦੇ ਵਿੱਚ, ਤੁਹਾਡੇ ਸਿਰ 'ਚ ਰੂਸੀ ਆ, ਜਿਹਨੂੰ ਕਿ ਆਪਾਂ ਡੈਂਡਰਫ ਵੀ ਬੋਲ ਦਿੰਦੇ ਆ, ਉਹ ਹੈ, ਤੇ ਆ ਤੁਹਾਡੇ ਵਾਲ ਸਿਰ ਦੇ ਜਿਹੜੇ ਪਤਲੇ ਆ, ਝੜ ਰਹੇ ਆ, ਤੇ ਤੁਸੀਂ ਇਹਨੂੰ ਉਸ ਤਰ੍ਹਾਂ ਵੀ ਯੂਜ਼, ਉਹਦੇ ਲਈ ਵੀ ਯੂਜ਼ ਕਰ ਸਕਦੇ ਹੋ। ਇਹਦੇ ਜਿਹੜੀਆਂ ਪੱਤੀਆਂ ਹੁੰਦੀਆਂ, ਤੁਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਉਹ 'ਚ ਥੋੜਾ ਜਿਹਾ ਪਾਣੀ ਮਿਕਸ ਕਰਕੇ ਇੱਕ ਤੇਲ ਦੀ ਤਰ੍ਹਾਂ ਆਪਣੇ ਸਿਰ ਦੇ ਵਿੱਚ ਇਹਨੂੰ ਲਗਾ ਸਕਦੇ ਹੋ ਹਫ਼ਤੇ 'ਚ ਦੋ ਵਾਰੀ। ਤੁਹਾਡੀ ਇਹ ਜਿਹੜੀ ਪ੍ਰੋਬਲਮ ਹੈ, ਸਮੱਸਿਆ, ਇਹ ਵੀ ਇਹਦੇ ਨਾਲ ਹੱਲ। ਦੋਸਤੋ, ਜੇਕਰ ਤੁਹਾਨੂੰ ਮੇਰੀ ਵੀਡੀਓ ਇਨਫੋਰਮੇਟਿਵ ਲੱਗੀ ਹੋਵੇ, ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ। ਜੇਕਰ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ।